ਲੀਗਲ ਲੋਟੀਆਂ ਦੌਰ ਲਗਾਤਾਰ ਜਾਰੀ ਹੈ ਕਾਂਗਰਸ ਦੇ ਵਿੱਚ ਤੇ ਹੁਣ ਤੁਹਾਨੂੰ ਵੀ ਮੈਡਮ ਸਰਦੂ ਵੱਲੋਂ ਲੀਗਲ ਨੋਟਿਸ ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਉਹ ਮੈਡਮ ਨੂੰ ਦੇਣਾ ਹੈ ਆਪਣੇ ਵਕੀਰ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ ਅੱਜ ਨਹੀਂ ਤੇ ਕੱਲ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਹੈ ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ 5-7 ਨੋਟਿਸ ਚੱਲ ਚੁੱਕੇ ਹੋਏ ਨੇ ਹਰ ਪ੍ਰਧਾਨ ਦੇ ਰਿਹਾ ਹੈ ਹਰ ਕਾਂਗਰਸ ਦਾ ਕਾਰਕਟਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲੇ ਆ ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਏਗਾ ਨੋਟਿਸ ਜੇਕਰ ਕੀਤਾ ਹੈ ਕਿ ਜੋ ਮਿੱਟੂ ਮਦਾਨ ਬੋਲ ਰਿਹਾ ਹੈ ਉਹ ਬਿਆਨ ਤੁਹਾਡੇ ਨਹੀਂ ਆ ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦਵਾਏ ਕਰਾਇਆ ਬੋਲਦਾ ਹੈ ਬਿਲਕੁਲ ਜੀ ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ ਮੇਰ ਕੋ ਤੇ ਕਿਸੇ ਨੇ ਬੁਲਾਏ ਨਹੀਂ ਮੈਡਮ ਕੋ ਜਰੂਰ ਬੀਜੇਪੀ ਬੁਲਾਉਂਦੀ ਹੈ ਮੇਰ ਕੋ ਨਹੀਂ ਬੁਲਾਉਂਦੇ ਮੈਂ ਤੇ ਕਾਂਗਰਸ ਦਾ ਕਾਰਕਟਰ ਕਾਂਗਰਸ ਦਾ ਪ੍ਰਧਾਨ ਕਾਂਗਰਸ ਦਾ ਵਰਕਰ ਆ ਮੈਨੂੰ ਜ਼ਿੰਦਗੀ ਚ ਕਾਂਗਰਸ ਪਾਰਟੀ ਚ ਰਿਹਾ ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ ਆਪਣੀ ਪਾਰਟੀ ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ ਤੇ ਮੈਮ ਨੂੰ ਮੈਂ ਦੱਸਿਆ ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਐ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ ਇਹ ਵੀ ਗੱਲ ਕੀਤੀ ਸਬੂਤ ਪਿਆ ਮੇਰੇ ਕੋ ਕੌਂਸਲਰਾਂ ਨੂੰ ਪੈਸੇ ਮਤਲਬ ਉਹ ਕੀ ਸਗਾ ਸਰ ਮੈਂ ਜੀ ਬਿਲਕੁਲ ਉਹ ਬੰਦਿਆਂ ਦੇ ਨਾਮ ਪੇਸ਼ ਕਰ ਦੂੰਗਾ ਉਹ ਬੰਦੇ ਵੀ ਦੱਸ ਦੂੰਗਾ ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ ਮੈਂਬਰ ਵੀ ਨਹੀਂ ਸੀ ਜਦੋਂ 2017 ਚ ਮੈਡਮ ਨੇ ਉਹਨਾਂ ਨੂੰ ਕਾਉਂਸਲਰ ਦੀਆਂ ਟਿਕਟਾਂ ਦਿੱਤੀਆਂ ਤੇ ਕਿਉਂ ਦਿੱਤੀਆਂ ਸਾਡੇ ਕਾਂਗਰਸ ਵਰਕਰ ਰੋਂ ਲਾਪੇ ਇਹ ਲੋਕਲ ਬੋਡੀ ਮੰਤਰੀ ਸੀ ਕਿਉਂ ਦਿੱਤੀਆਂ 2017 ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ ਕਿਉਂ ਉਹਨਾਂ ਕੋ ਪੈਸੇ ਲੇ ਮੈਨੂੰ ਸਭ ਕੁਝ ਪਤਾ ਹੈ ਐਸ ਕਰਕੇ ਮੈਂ ਬੋਲਦਾ ਨਹੀਂ ਸਾ ਨਹੀਂ ਬੋਲਣਾ ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਾਇਆ ਮੈਨੂੰ ਦੱਸਣਾ ਚਾਹਿਆ ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ ਤੁਸੀਂ ਲੀਗਲ ਨੋਟਿਸ ਤੇ ਮੈਨੂੰ ਭੇਜ ਦੋ ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਹਾਦਾਣੀ ਐ ਜਿਹੜੀਆਂ ਜਿਹੜੀਆਂ ਐਨਜੀਓ ਦੀਆਂ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ ਮੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੋਸ਼ਿਸ਼ ਏ ਮੈਂ ਚੁੱਪ ਕਰਕੇ ਬੈਠਾ ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦੋ ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਇਹ ਪਰਿਵਾਰ ਨੇ ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ ਮੈਂ ਤੁਹਾਡੇ ਰਾਹੀਂ মিডিਆ ਰਾਹੀਂ ਦੱਸਣਾ ਚਾਹੁੰਨਾ ਇਹ ਕੱਲੇ ਟਿਕਟਾਂ ਦੀ ਗੱਲ ਨਹੀਂ ਹੈ ਫਿਰ ਬਹੁਤ ਕੁਝ ਹੈ ਅੱਗੇ ਤੱਕ ਜਾਊ ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ ਬਾਹਰ ਜਾ ਕੇ ਘੁੰਮਦੇ ਰਹੇ ਉਹ ਵੀ ਬੰਦੇ ਮੇਰ ਕੋ ਜੇ ਉਹ ਵੀ ਸਕਰੀਨ ਸ਼ਾਟ ਹੈ ਸਭ ਕੁਝ ਬੰਦੇ ਇੱਥੇ ਆ ਜਾਣਗੇ ਉਸ ਸਮਾਂ ਨਹੀਂ ਮੈਂ ਡਰਨ ਵਾਲਾ ਨਹੀਂ ਮਿੱਠੂ ਮੈਦਾਨ ਡਰਦਾ ਨਹੀਂ ਮਿੱਠੂ ਮੈਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਜੇ ਮੇਰੀ ਮਾਂ ਪਾਰਟੀ ਨੂੰ ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫालतੂ ਬੋਲੋਗੇ ਮੈਂ ਕੋਈ ਲਿਆਜ ਨਹੀਂ ਕਰਾਂਗਾ ਮੈਂ ਮੈਂ ਤੁਹਾਨੂੰ ਦੱਸਣਾ ਚਾਹਨਾ ਇੰਨੇ ਇਸ਼ਾਰੇ ਚ ਸਮਝਿਓ ਐਨਜੀਓ ਵਾਲਿਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ ਤੇ ਤੁਹਾਨੂੰ ਵੀ ਪਤਾ ਫਿਰ ਕਿਹੜੇ ਕਿਹੜੇ ਖਾਤੇ ਦੀਆਂ ਨੇ ਬੜਾ ਕੁਸ਼ਿਜ ਆਪਣੇ ਆਪ ਨੂੰ ਇਮਾਨਦਾਰ ਨਹੀਂ ਦੱਸਣਾ ਮੈਂ ਸਾਬ ਦੱਸ ਲਗਾ ਕਾਂਗਰਸ ਪਾਰਟੀ ਸਭ ਤੋਂ ਉੱਚੀ ਪਾਰਟੀ ਹੈ ਸਾਡੀ ਮਾਂ ਪਾਰਟੀ ਹੈ ਜੇ ਮੇਰੀ ਕਾਂਗਰਸ ਦੇ ਖਲਾਬ ਬੋਲੋਗੇ ਕੋਈ ਲਿਆਜ ਨਹੀਂ ਹੋਊਗਾ ਰਾਜੋ ਕਹਿੰਦਾ ਕਿ ਹਾਈ ਕਮਾਂਡ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ ਜੀ ਯਾਰ ਹਾਈ ਕਮਾਂਡ ਨਾਲ ਕਰਦੀ ਐ ਕਰ ਲੋ ਹਾਈ ਕੁਮਾਰ ਤੇ ਮੂੰਹ ਨਹੀਂ ਲਾਉਂਦਾ ਇੱਥੇ ਲੋਕਾਂ ਦੇ ਦਾਦੇ ਨਾਲ ਸਾਡੀ ਪ੍ਰਿੰਕਾ ਜੀ ਨਾਲ ਬੜੀ ਗੱਲ ਹੈ ਦੱਸੋ ਮੈਨੂੰ ਰਾਹੁਲ ਜੀ ਨਾਲ ਕਿੰਨੀ ਦੇਰ ਹੋ ਗਈ ਮਿਲੇ ਨੂੰ ਰਾਹੁਲ ਜੀ ਤਾਂ ਮਿਲਦੇ ਨਹੀਂ ਯਾਰ ਰਾਹੁਲ ਜੀ ਨੂੰ ਤਾਂ ਕਲੀਅਰ ਹੈ ਨਾ ਬਾਰੇ ਬਘੇਲ ਸਾਹਿਬ ਨੂੰ ਪਤਾ ਹੈ ਸਾਰੀ ਇਨਫੋਰਮੇਸ਼ਨ ਲੈ ਚੁੱਕੇ ਨੇ ਬਹੁਤ ਸਾਡੇ ਇਹ ਤੇ ਐਵੇਂ ਭਾਰ ਬਣਾਉਣ ਵਾਸਤੇ ਸਾਡੀ ਪ੍ਰਿੰਕਾ ਜੀ ਨਾਲ ਗੱਲ ਹੋ ਗਈ ਰਾਹੁਲ ਜੀ ਨਾਲ ਹੋ ਗਈ ਉਧਰ ਭਾਜਪੀ ਦੇ ਸਲੀਪਰ ਸੈਲਾ ਯਾਰ ਸਾਡੀ ਪਾਰਟੀ ਨੂੰ ਬਰਬਾਦ ਕਰ ਰਹੇ ਨੇ ਪੰਜਾਬ 'ਚ ਇਹ ਐਸ ਕਰਕੇ ਇਹੋ ਜਿਹੇ ਨੂੰ ਲੋਡ ਨਹੀਂ ਸਾਨੂੰ ਇਹੋ ਜੀ ਲੀਡਰਸ਼ਿਪ ਦੀ ਇਹ ਆ ਕਾਰ ਬੈਠਣ ਨਹੀਂ ਤੇ ਮੈਂ ਤੇ ਰਾਜਾ ਵੜਿੰਗ ਜੀ ਨੂੰ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੀ ਕੀਤੀ ਐ ਮੈਂ ਤੁਹਾਡੇ ਚੈਨਲ ਦੀ ਰਾਈ ਪ੍ਰਧਾਨ ਜੀ ਆਪਣੀ ਗੱਡੀ 'ਚ ਆਪਣਾ ਡਰਾਈਵਰ ਭੇਜੋ ਇਹ ਕੈਲੋਪੀ ਸਾਹਿਬ ਦੀ ਗੱਡੀ ਭੇਜੋ ਇੱਕ ਰੰਧਾਵਾ ਸਾਹਿਬ ਦੀ ਭੇਜੋ ਤੇ ਇੱਕ ਚੰਨੀ ਜੀ ਦੀ ਭੇਜੋ ਇਹਨਾਂ ਨੂੰ ਭਾਜੀਪੀ ਦੇ ਦਫਤਰ ਛੱਡੋ ਸਾਨੂੰ ਨਹੀਂ ਲੋੜ ਸਾਨੂੰ ਲੋੜ ਇੱਕ ਇੱਕ ਵਰਕਰ ਦੀ ਇੱਕ ਇੱਕ ਕਾਂਗਰਸ ਬੰਦੇ ਦੀ ਜਿਹੜੇ ਬੰਦੇ ਵਿਚਾਰੇ ਇਹਨਾਂ ਨੇ ਮਾਰਤੇ ਹਲਕੇ 'ਚ ਸਾਡੇ ਪੂਰਬੀ ਹਲਕੇ 'ਚ ਉਹ ਕਾਂਗਰਸੀ ਮਰੇ ਪਏ ਨੇ ਲੋਕ ਜਿਨ੍ਹਾਂ ਨੂੰ ਇਹ ਜਾਨ ਦੇ ਨਾਲ ਜਿਦੋਂ ਦੀ ਵੜਿੰਗ ਸਾਹਿਬ ਨੇ ਆਪਣਾ ਸਬੂਤ ਦਿੱਤਾ ਕਿ ਇਹਨਾਂ ਨੂੰ ਆਪਾਂ ਕੱਢਤਾ ਤੇ ਸਾਡੇ ਹਲਕੇ 'ਚ ਖੁਸ਼ੀ ਦੀ ਲਹਿਰ ਆਈ ਸਾਡੇ ਵਰਕਰ ਉੱਠ ਪਏ ਉਹ ਵਿਚਾਰਿਆਂ ਨੂੰ ਕਿਉਂਕਿ ਇਹ ਨੋਟਿਸ ਦੇ ਰਹੇ ਸੀ ਹਲਕੇ ਵਾਲੇ ਕਹਿੰਦੇ ਨਹੀਂ ਸਸਪੈਂਡ ਕਰੋ ਇਹਨਾਂ ਨੂੰ ਸਸਪੈਂਡ ਕਰਕੇ ਹਲਕੇ 'ਚ ਜਾਨ ਆਈ ਇਹ ਹੁਣ ਸਿਰਫ ਭਾਰ ਬਣਾਉਂਦੇ ਨੇ 70% ਕਾਂਗਰਸ ਕਿਹੜੀ ਕਾਂਗਰਸ ਇਹਨਾਂ ਦੇ ਨਾਲ ਮੈਨੂੰ ਦੱਸੋ ਇੱਕ ਬੰਦਾ ਬਾਹਰ ਖੜੀ ਕਰਕੇ ਦੱਸ ਦੇ ਕਾਂਗਰਸ ਦਾ ਲੀਡਰ ਪੰਜਾਬ ਦਾ ਵੀ ਜਿਹੜਾ ਇਹਨਾਂ ਦੇ ਨਾਲ ਕੋਈ ਵੀ ਨਹੀਂ ਆਊਗਾ ਸਿੱਧੂ ਜੀ ਮਸੂਦ ਨੇ ਕਹਿਆ ਜਿਹੜੇ ਕਿ ਪ੍ਰੈਸ ਕਾਉਂਟ ਵਿੱਚ ਸਵੀਕਾਰ ਨਹੀਂ ਚੁੱਪੀ ਤੋੜ ਸਕਦੇ ਹੋ ਭਾਈ ਸਾਹਿਬ ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਨਾ ਚੰਗੀ ਤਰ੍ਹਾਂ ਜਾਣਨਾ ਕਿਸੇ ਨੇ ਚੁੱਪੀ ਨਹੀਂ ਤੋੜਨੀ ਇੱਕ ਗੱਲ ਯਾਦ ਰੱਖਿਓ ਮਿੱਠੂ ਦੇ ਬਿਆਨ ਬਾਅਦ ਨਹੀਂ ਮੈਡਮ ਬੋਲੂਗੀ ਇਹ ਯਾਦ ਰੱਖ ਲਿਓ ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐ ਐਨਜੀਓ ਵਾਲੀ ਮੈਡਮ ਨਹੀਂ ਬੋਲੂਗੀ ਇੱਕ ਇੱਕ ਚੀਜ਼ ਲਿਆਊਂਗਾ ਸਿੱਧੂ ਸਾਹਿਬ ਬੋਲਣਗੇ ਸਿੱਧੂ ਸਾਹਿਬ ਕੀ ਬੋਲਣਗੇ ਸਿੱਧੂ ਸਾਹਿਬ ਨੇ ਚੈਨਲ ਚਲਾਉਣਾ ਉਹ ਭਾਜੀਪੀ ਚ ਨਹੀਂ ਰਹਿਣਾ ਸਿੱਧੂ ਸਾਹਿਬ ਬੋਲਣਗੇ ਕਟ ਪੁਤਲੀ ਬਣੇ ਭਾਜਪੀ ਦੀ ਗੱਲਾਂ ਕਰਦੇ ਕਾਂਗਰਸ ਜਨ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ ਆਪਾਂ ਚੁੱਪ ਕਰਕੇ ਸੁਣੀ ਜੰਨੇ ਹਾਂ ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ ਐਸ ਕਰਕੇ ਮੈਂ ਸਿੱਧੂ ਸਾਹਿਬ ਜੇ ਬੋਲਣਗੇ ਤੇ ਫਿਰ ਗੱਲ ਕਰਿਓ ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ ਜਾਓ ਅਭੀ ਤੁਹਾਡਾ ਮੇਰਾ ਚੈਲੰਜ ਪਟਿਆਲੇ ਚ ਮੈਡਮ ਸਿੱਧੂ ਜੀ ਤੋਂ ਬਿਆਨ ਦੇ ਰਹੀ ਸੀ ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ ਮੈਂ ਉਹਦੇ ਫੇਰ ਖੋਲਣਾ ਸ਼ੁਰੂ ਕਰਾਂਗੀ ਯਾਰ ਮਿੱਠੂ ਮੈਦਾਨ ਬੋਲਦਾ ਹਲੋ ਪੇਧ ਆ ਜਾਓ ਸਾਡੇ ਸਾਹਮਣੇ ਲੌਡ ਡਿਬੇਟ ਅੰਮਰਸਰਚ ਇੱਥੇ ਮੈਂ ਕਹਿੰਦਾ ਜੀ ਕਿਨਾ ਹਾਲਗੇਟ ਬਹਿ ਜਾਓ ਸਾਡੇ ਸਾਹਮਣੇ ਚੈਨਲ ਤੁਸੀਂ ਆਪਣਾ ਸਟੂਡੀਓ ਲਾਓ ਤੇ ਦਾਦੇ ਨਾਲ ਡਿਬੇਟਾਂ ਚ ਚੈਲੰਜ ਕਰਿਓ ਬੈਡ ਨੂੰ ਫੁੱਲਾ ਚੈਲੰਜ ਯਾਰ ਮਿੱਠੂ ਮੈਦਾਨ ਦਾ ਜਿੱਥੇ ਬਹਿਣਾ ਬਹੁ ਮੇਰਣਾ ਤੇ ਤੁਹਾਨੂੰ ਮੈਂ ਦਾਦੇ ਨਾਲ ਕੀ ਕੀ ਕੀਤਾ ਜੇ ਭੱਜਣਾ ਜਾਂ ਜਾਂ ਮਿੱਠੂ ਸ਼ਹਿਰ ਛੱਡ ਦੇਗਾ ਜਾਂ ਛੱਡ ਜਣਗੇ ਚੋ ਤੁਹਾਡੀ ਕੋ ਸੀਨੀਅਰ ਹਾਈ ਕਮੰਡਰ ਨਾਲ ਗੱਲਬਾਤ ਮੇਰੀ ਭਾਈ ਜੀ ਕਿਸੇ ਨਾਲ ਗੱਲ ਨਹੀਂ ਮੈਂ ਕਾਂਗਰਸ ਦਾ ਵਰਕਰਾਂ ਦਾ ਕਾਂਗਰਸ ਦਾ ਪ੍ਰਧਾਨ ਆ ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆਦਾ ਕੋਈ ਲਿਆਜ ਨਹੀਂ ਮੈਨਾਂ ਫ ਮੈਡਮ ਕੋਈ ਸ਼ੈ ਨਹੀਂ ਮੈਡਮ ਦੀ ਬੀਜੇਪੀ ਦੀ ਸ਼ੈ ਯਾਰ ਮੈਡਮ ਦੀ ਕੋਈ ਸ਼ੈ ਨਹੀਂ ਹੈ ਮੈਡਮ ਸਿਰਫ ਬੀਜੇਪੀ ਦੀ ਸ਼ੈ ਹੋਰ ਕੋਈ ਸ਼ੈ ਨਹੀਂ ਹੈ ਮੈਡਮ ਸਲੀਪਰ ਸੈਲ ਹੈ ਬੀਜੇਪੀ ਦਾ ਐ ਨੋਟ ਕਰ ਲੋ ਜਿਸ ਨਾਲ ਜਾਕਟ ਸਾਹਿਬ ਤੇ ਮੈਡਮ ਬੋਲ ਰਿਹਾ ਹੈ ਕਲੀਅਰ ਦਾ ਕਲੀਅਰ ਬੀਜੇਪੀ ਦੇ ਸਲੀਪਰ ਸੈਲ ਹੈ ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਪ੍ਰਿੰਕਾ ਜੀ ਨੂੰ ਵੀ ਬਗੇਲ ਸਾਹਿਬ ਨੂੰ ਵੀ ਖੜਕੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਪੰਜਾਬ ਦੇ ਲੋਕਾਂ ਕੋ ਛੁਟਕਾਰਾ ਪਵਾ ਦਿਓ ਇਹਨਾਂ ਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਸੋਈ ਕੱਲ ਕਿਹਾ ਸੀ ਕਿ ਜੇ ਬੀਜੇਪੀ ਦੇ ਜਾਣਾ ਚਾਹੁੰਦੇ ਆ ਆਪਣੇ ਸੀਨੀਅਰ ਤੁਹਾਡੇ ਜਿਹੜੇ ਨੇਤਾ ਨੇ ਉਹ ਆਪਣੀ ਗੱਡੀ ਤੇ ਇਹਨਾਂ ਨੂੰ ਉੱਥੇ ਛੱਡਾ ਨਾ ਤੇ ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਵਿਰੋਧ ਆ ਉਹ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਜਿਹੜੇ ਮਿੱਠੂ ਨੂੰ ਨਹੀਂ ਦੇਣੇ ਚਾਹੀਏ ਕਿਉਂ ਨਹੀਂ ਦੇਣੇ ਚਾਹੀਏ ਆਪਣੀ ਗੱਡੀ ਛੱਡ ਦਿਓ ਯਾਰ ਇਹਨਾਂ ਦੀਆਂ ਗੱਡੀਆਂ ਪੈਂਚਰ ਆ ਗੱਲ ਇਹ ਸਮਝਿਆ ਕਰ ਮੇਰੇ ਵੀਰ ਮੈਂ ਤਾਂ ਹੁਣ ਵੀ ਕਹਿੰਨਾ ਮੈਂ ਛੱਡਾ ਨਾ ਮੇਰੇ ਡਰਾਈਵਰ ਛੱਡਾਂਦਾ ਗੱਡੀ ਚ ਪਰ ਸਾਡੇ ਗੱਲੋਂ ਲਾਦੇ ਯਾਰ ਹਲਕੇ ਵਾਲਿਆਂ ਦੇ ਇਹ ਹਲਕੇ ਵਾਲੇ ਬੜੇ ਰੌਂਡੇ ਆ ਸਾਡੇ ਕੋਲੋਂ ਲਾ ਦੋ ਠੀਕ ਹੈ ਸਰ ਇੰਨੀ ਮੇਰੀ ਬੇਨਤੀ ਹੈ